ਉਹ ਮਤਲਬ ਕਿ ਮੀਂਹ ਪੈਣ ਦਿਆ ਸੀ, ਉਹਦੇ ਨਾਲ ਦੋ ਮਤਲਬ ਕਮਰੇ ਡਿੱਗ ਡਿੱਗ ਪਏ ਤੇ ਪਰਿਵਾਰ ਸੋ ਰਿਹਾ ਸੀ ਤੇ ਬਾਪੂ ਦੇ ਮਤਲਬ ਉੱਪਰ ਡੇਪੀ ਛੱਤ। ਬਾਪੂ ਦੇ ਸੱਟਾਂ ਲੱਗ ਗਈਆਂ ਗੁੱਝੀਆਂ।
ਕੌਣ ਕੌਣ ਪਰਿਵਾਰ 'ਚ?
ਪਰਿਵਾਰ ਦੇ ਵਿੱਚ ਪੰਜ ਜੀ ਹੈ ਜੀ।
ਕੌਣ ਕੌਣ ਕੰਮ ਕਰਦਾ ਪਰਿਵਾਰ 'ਚ?
ਜੀ, ਦੋ ਕੰਮ ਕਰਦੇ, ਦਿਹਾੜੀ ਧੱਪੇ ਕਰਦੇ ਆ ਜੀ। ਬਾ
ਕਾਹਦਾ ਕੰਮ ਕਰਦਾ?
ਤੇ ਅੰਕਲ, ਮੀਂਹ ਪੈਣ ਦਾ, ਇੱਥੇ ਬਾਹਰ ਬੈਠੇ ਤੇ ਰਾਤ ਢਾਈ ਵਜੇ ਡਿੱਗ ਗਿਆ ਤੇ ਬਾਪੂ ਨੂੰ ਮਸਾਂ ਬਚਾਇਆ ਸੀ ਤੇ ਉਹ ਬਾਕੀ ਸਮਾਨ ਸਮੂਨ ਸਾਰਾ ਸਾਡਾ ਟੁੱਟ ਗਿਆ। ਸਾਡਾ ਬੈੱਡ ਆ ਤੇ ਉਹ ਹੀ ਮੰਜਾ ਸੀ ਤੇ ਪੇਟੀਆਂ ਪੂਟੀਆਂ ਸੀ ਅੰਦਰ।
ਇੱਕ ਗਾਡਰ ਉੱਤੇ ਆ ਕੇ ਡਿੱਗ ਪਿਆ।
ਹਾਂਜੀ, ਗਾਡਰ ਉੱਤੇ ਮਸਾਂ ਬਚਾਇਆ ਬਾਪੂ ਨੂੰ।
ਮੀਂਹ ਪੈਣ ਡਿਆ ਸੀ ਰਾਤੀ, ਢਾਈ ਕਮਰਾ ਡਿੱਗ ਗਿਆ ਵਾ। ਬਾਪੂ ਮਸਾਂ ਬਚਿਆ ਸਾਡਾ, ਉਹਨੂੰ ਰਾਤ ਰਾਤ ਢਾਈ ਵਜੇ ਕੱਢਿਆ ਮੈਂ ਮੇਰੇ ਪੁੱਤ ਦੋਵਾਂ ਜਾਣਿਆਂ ਨੇ।
ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel. ਤੁਸੀਂ ਦੇਖਿਆ ਕਿ ਬਾਰਿਸ਼ ਜਿਹੜੀ ਆ ਹੋ ਰਹੀ ਹੈ, ਕਿ ਜਿਵੇਂ ਕਿ ਤੁਸੀਂ ਦੇਖਿਆ ਕਿ ਪਾਣੀ ਕਾਫੀ ਜਿਹੜਾ ਘਰਾਂ ਦੇ ਵਿੱਚ ਵੀ ਕਈਆਂ ਦੇ ਵੜਿਆ। ਤੁਹਾਨੂੰ ਖਬਰਾਂ ਵੀ ਚੈਨਲ ਤੇ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਜੇ ਕਿ ਬਾਹਰ ਇਹਨਾਂ ਦਾ ਸਮਾਨ ਪਿਆ ਆ, ਦੋ ਕਮਰੇ ਨੇ ਜਿਹੜੇ ਉਹ ਇਹਨਾਂ ਦੇ ਢੱਟ ਚੁੱਕੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਗਾਡਰ ਜਿਹੜਾ ਸਮਾਨ ਇਹਨਾਂ ਦਾ ਬਿਲਕੁਲ ਪੇਟੀ ਵਿੱਚੋਂ ਕੱਢ ਕੇ ਬਾਹਰ ਰੱਖਿਆ ਹੋਇਆ ਹੈ, ਕਿ ਜਿਵੇਂ ਜਿਵੇਂ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ ਪੰਜਾਬ ਦੇ ਵਿੱਚ ਤੇ ਜਿਵੇਂ ਹੀ ਲੋਕ ਜਿਹੜੇ ਨੇ ਤੰਗ ਪਰੇਸ਼ਾਨ ਨੇ। ਮੇਰੇ ਨਾਲ ਭਾਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੋ ਤੁਹਾਡਾ ਨੁਕਸਾਨ ਹੋਇਆ। ਕੀ ਭਾਜੀ ਨਾਂ ਤੁਹਾਡਾ?
ਬਾਈ ਰਜਿੰਦਰ ਸਿੰਘ।
ਕਿੱਥੇ ਰਹਿੰਦੇ ਜੀ?
ਭਾਈ, ਪਿੰਡ ਚਤਾਲਾ, ਜ਼ਿਲ੍ਹਾ ਤਰਨਤਾਰਨ।
ਕੀ ਗੱਲਬਾਤ ਹੋਈ ਹੈ ਜੀ?
ਸਰ, ਉਹ ਮਤਲਬ ਕਿ ਮੀਂਹ ਪੈਣ ਦਿਆ ਸੀ, ਉਹਦੇ ਨਾਲ ਦੋ ਮਤਲਬ ਕਮਰੇ ਡਿੱਗ ਡਿੱਗ ਪਏ ਤੇ ਪਰਿਵਾਰ ਸੋ ਰਿਹਾ ਸੀ ਤੇ ਬਾਪੂ ਦੇ ਮਤਲਬ ਉੱਪਰ ਡੇਪੀ ਛੱਤ, ਬਾਪੂ ਦੇ ਸੱਟਾਂ ਲੱਗ ਗਈਆਂ ਗੁੱਝੀਆਂ।
ਕੌਣ ਕੌਣ ਪਰਿਵਾਰ 'ਚ?
ਪਰਿਵਾਰ ਦੇ ਵਿੱਚ ਪੰਜ ਜੀ ਹੈ ਜੀ।
ਕੌਣ ਕੌਣ ਕੰਮ ਕਰਦਾ ਪਰਿਵਾਰ 'ਚ?
ਜੀ, ਦੋ ਕੰਮ ਕਰਦੇ, ਦਿਹਾੜੀ ਧੱਪੇ ਕਰਦੇ ਆ ਜੀ। ਬਾ ਇਹ ਦਿਹਾੜੀ ਧੱਪਾ ਜੀ।
ਕਾਹਦਾ ਕੰਮ ਕਰਦੇ?
ਜੀ, ਤੇ ਇਹਦੇ ਨਾਲ ਮਤਲਬ ਕਮਰੇ ਡਿੱਗ ਪਏ ਆ ਤੇ ਸਾਰਾ ਸਮਾਨ ਥੱਲੇ ਆ ਗਿਆ ਸਾਰਾ, ਮਤਲਬ ਬੈੱਡ, ਪੇਟੀਆਂ ਸਭ ਟੁੱਟ ਗਏ ਆ ਤੇ ਬਾਹਰ ਮਤਲਬ ਵਿਹੜੇ ਦੇ ਵਿੱਚ ਹੀ ਬੈਠੇ ਆ ਤੇ ਕੋਈ ਮਤਲਬ ਕਮਰਾ ਨਹੀਂ ਦੇਣ ਦਿਆ ਰਹਿਣ ਵਾਸਤੇ ਤੇ ਬਾਹਰ ਹੀ ਆ, ਕੋਈ ਰੋਟੀ ਪਾਣੀ ਤੋਂ ਤੰਗ ਹੈ ਜੀ।
ਕੀ ਸਰਕਾਰ ਪਾਸੋਂ ਮੰਗ ਕਰਦੇ ਹੋ?
ਸਰਕਾਰ ਪਾਸੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਮਤਲਬ ਮਦਦ ਦਿੱਤੀ ਜਾਵੇ, ਕੋਈ ਵੀ ਸਹਾਇਤਾ ਦਿੱਤੀ ਜਾਵੇ, ਇਹਨਾਂ ਦੇ ਕਮਰੇ ਬਣਾ ਕੇ ਦਿੱਤੇ ਜਾਣ।
ਆਓ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਹੈ ਕਿ ਸਾਡੇ ਜਿਹੜੇ ਆ, ਤੁਸੀਂ ਦੇਖਿਆ ਕਿ ਕਮਰੇ ਜਿਹੜੇ ਆ ਡਿੱਗ ਚੁੱਕੇ ਆ, ਪੇਟੀ ਵੀ ਜਿਹੜੀ ਆ ਉਹਨਾਂ ਦੀ ਟੁੱਟ ਚੁੱਕੀ ਆ। ਨੁਕਸਾਨ ਜਿਹੜਾ ਵਾ ਆਏ ਦਿਨ ਹੀ ਜੇ ਬਾਰਿਸ਼ ਹੁੰਦੀ ਹੈ, ਆਏ ਸਾਲ ਹੀ ਜਿਵੇਂ ਹੀ ਬਾਰਿਸ਼ ਹੁੰਦੀ ਹੈ, ਚਲੋ ਇਹਦੇ ਕੁਦਰਤ ਦੀ ਮਾਰ ਆ, ਜਿੱਥੇ ਕਿ ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਨੇ। ਸਰਕਾਰ ਕੋ ਮੰਗ ਕੀਤੀ ਹੈ ਕਿ ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ। ਜੇ ਕੋਈ ਮਾਲੀ ਸਹਾਇਤਾ, ਕੋਈ ਹੋਰ ਵੀ ਦਾਨੀ ਸੱਜਣ ਹੋਵੇ ਤਾਂ ਇਹਨਾਂ ਦੀ ਮਾਲੀ ਸਹਾਇਤਾ ਜਿਹੜੀ ਆ ਪਿੰਡ ਦੇ ਵਿੱਚ ਆ ਕੇ ਕਰ ਸਕਦਾ ਹੈ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਸਪਾਲ ਸਿੰਘ ਨਾਮ ਮੇਰਾ।
ਕਿਹੜਾ ਪਿੰਡ ਹੈ?
ਚਤਾਲਾ ਜੀ।
ਤੇ ਕੀ ਗੱਲਬਾਤ ਹੋਈ ਕੋਠੇ ਦੀ?
ਤੇ ਅੰਕਲ ਮੀਂਹ ਪੈਂਦਾ ਸੀ, ਇੱਥੇ ਬਾਹਰ ਬੈਠੇ ਤੇ ਰਾਤ ਢਾਈ ਵਜੇ ਡਿੱਗ ਗਿਆ ਤੇ ਬਾਪੂ ਨੂੰ ਮਸਾਂ ਬਚਾਇਆ ਸੀ ਤੇ ਉਹ ਬਾਕੀ ਸਮਾਨ ਸਮੂਨ ਸਾਰਾ ਸਾਡਾ ਟੁੱਟ ਗਿਆ।
ਕੀ ਕੀ ਟੁੱਟਾ ਤੁਹਾਡਾ?
ਸਾਡਾ ਬੈੱਡ ਆ ਤੇ ਉਹ ਹੀ ਮੰਜਾ ਸੀ ਤੇ ਪੇਟੀਆਂ ਪੂਟੀਆਂ ਸੀ ਅੰਦਰ।
ਇੱਕ ਗਾਟਰ ਉੱਤੇ ਆ ਕੇ ਡਿੱਗ ਪਿਆ?
ਹਾਂਜੀ, ਗਾਡਰ ਉੱਤੇ ਮਸਾਂ ਬਚਾਇਆ ਬਾਪੂ ਨੂੰ।
ਬਾ ਹੁਣ ਕੀ ਮੰਗ ਕਰਦੇ ਸਰਕਾਰ?
ਬਾ ਅਸੀਂ ਕੁੱਖ ਨੀ, ਸਾਨੂੰ ਬਾਹਰ ਕਮਰਾ ਪਾ ਦਿਓ ਸਰਕਾਰ ਨੂੰ।
ਨਹੀਂ ਤੇ ਬਾਰਿਸ਼ ਜਿਹੜੀ ਹੋਈ ਆ, ਬਾਰਿਸ਼ ਹੋ ਰਹੀ ਆ, ਕੁਦਰਤ ਦਾ ਜਿਹੜਾ ਵਾ ਕਹਿਰ ਵਰਤਿਆ ਹੋਇਆ, ਕਿੱਦਾਂ ਦੇਖਦੇ ਜੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ। ਅਸੀਂ ਕੁਝ ਨਹੀਂ, ਬਸ ਉਹ ਤੇ ਰੱਬ ਦੇ ਰੰਗ ਆ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਗ- ਦਿਹਾੜੀ ਰੱਪੇ ਕਰਦੇ ਸੀ।
ਇੱਕ ਮਿੰਟ।
ਕੀ ਨਾਂ ਤੁਹਾਡਾ?
ਰਾਣੀ।
ਪਿੰਡ ਕਿਹੜਾ?
ਚਤਾਲਾ।
ਤੇ ਕੀ ਗੱਲਬਾਤ ਹੋਈ, ਕੋਠੇ ਕਿਉਂ ਕਿਉਂ ਡਿੱਗਾ ਤੁਹਾਡਾ?
ਭਾਜੀ, ਮੀਂਹ ਪੈਣ ਡਿਆ ਸੀ ਰਾਤੀ, ਢਾਈ ਕਮਰਾ ਡਿੱਗ ਗਿਆ ਵਾ। ਬਾਪੂ ਮਸਾਂ ਬਚਿਆ ਸਾਡਾ, ਉਹਨੂੰ ਰਾਤ ਰਾਤ ਢਾਈ ਵਜੇ ਕੱਢਿਆ ਮੈਂ ਮੇਰੇ ਪੁੱਤ ਦੋਵਾਂ ਜਾਣਿਆਂ ਨੇ।
ਕੀ ਕੀ ਸਮਾਨ ਤੁਹਾਡਾ ਅੰਦਰ ਹੈ?
ਸਭ ਕੁਛ, ਪੇਟੀਆਂ, ਟਰੰਕ, ਸਭ ਕੁਝ ਤੇ ਅਸੀਂ ਬਾਹਰ ਬੈਠੇ ਵਿਹੜੇ ਵਿੱਚ।
ਕਿੰਨੇ ਕਮਰੇ ਤੁਹਾਡੇ ਟੁੱਟੇ ਆ?
ਤਿੰਨ।
ਪਿੰਡ ਹਟ ਗਿਆ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ, ਕਿਹੋ ਜਿਹਾ?
ਮੰਗ ਸਾਡੇ ਭਾਈ ਸਾਡੀ ਮਦਦ ਕਰੋ। ਹਾਂਜੀ।
ਸਰਕਾਰ ਪਾਸੋਂ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ?
ਅਸੀਂ ਗਰੀਬ ਬੰਦੇ ਆ, ਦਿਹਾੜੀ ਧੱਪਾ ਕਰਦੇ ਆ ਅਸੀਂ ਤਿੰਨੇ ਜਾਣੇ, ਅਸੀਂ ਦਿਹਾੜੀ ਧੱਪਾ ਕਰਦੇ ਆ ਤੇ ਬਾਪੂ ਹੋਰੇ ਚੋਲਾ ਟੁੱਟਾ ਵਾ ਤੇ ਕੋਈ ਸਾਡੀ ਮੰਗ ਨਹੀਂ ਕਰਦਾ, ਸਾਡੀ ਕੋਈ ਬਾਂਹ ਨਹੀਂ ਫੜਦਾ। ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰ ਪਾਸੋਂ?
ਹਾਂਜੀ, ਕੋਈ ਮਦਦ ਕਰੇ। ਹਾਂਜੀ, ਸਾ ਸਾਡੀ ਮਦਦ ਕਰੇ।